ਹੁਣ ਬੇਨਤੀ ਕਰਦੇ ਹਾਂ ਭਾਈ ਗੁਰਜੀਤ ਸਿੰਘ ਜੀ ਨੂੰ, ਉਹ ਆਪ ਸੰਗਤ ਨਾਲ ਚੰਦ ਮਿੰਟ ਵਿਚਾਰ ਸਾਂਝੇ ਕਰਨਗੇ। ਭਾਈ ਗੁਰਜੀਤ ਸਿੰਘ ਜੀ ਫੌਜੀ ਸਾਹਿਬ। ਹੈਲੋ।
ਹੈਲੋ।
ਹਾਂਜੀ, ਬੋਲੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਜਾਗਦੀਆਂ ਜ਼ਮੀਰਾਂ ਵਾਲੇ ਮੋਰਚੇ ਦੇ ਵਿੱਚ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਸਰਕਾਰਾਂ ਨੇ ਪਿਛਲੇ ਦਸ ਸਾਲਾਂ ਦਾ ਗਿੱਲਾ ਪੀਹਣਾ ਪਾਇਆ ਹੋਇਆ, ਉਸੇ ਤਰੀਕੇ ਨਾਲ ਮੌਜੂਦਾ ਸਰਕਾਰ ਗਿੱਲਾ ਪੀਹਣਾ ਪਾ ਰਹੀ ਹੈ। ਇਹ ਬੇਈਮਾਨਾਂ ਨੇ ਕਾਨੂੰਨ ਬਣਾਉਣ ਦੀ ਨੀਤ ਦੇ ਵਿੱਚ ਇਹ ਹੈ ਨਹੀਂ। ਤਾਂ ਇਹਨਾਂ ਨੂੰ ਪੁੱਛੋ, ਇਹ ਬੇਈਮਾਨਾਂ ਨੂੰ ਪੁੱਛੋ, ਕਿੰਨਾ ਪੈਸਾ ਚਾਹੀਦਾ ਕਾਨੂੰਨ ਬਣਾਉਣ ਵਾਸਤੇ? ਅਸੀਂ ਆਪਦੀਆਂ ਜ਼ਮੀਨਾਂ ਵੇਚ ਕੇ, ਆਪਦਾ ਘਰ ਵੇਚ ਕੇ ਅਸੀਂ ਪੈਸਾ ਦੇਵਾਂਗੇ ਇਹਨਾਂ ਨੂੰ, ਇਹ ਕਾਨੂੰਨ ਬਣਾਉਣ। ਇਹਨਾਂ ਨੂੰ ਕਿੰਨੇ ਸਿਰ ਚਾਹੀਦੇ ਨੇ ਕਾਨੂੰਨ ਬਣਾਉਣ ਵਾਸਤੇ? ਜਿਵੇਂ ਮੁਗਲਾਂ ਨੇ ਗੱਡੇ ਭਰ ਭਰ ਕੇ ਸਿੰਘਾਂ ਦੇ ਸਿਰਾਂ ਦੇ ਲਏ ਸੀ, ਅਸੀਂ ਦੁਬਾਰੇ ਫੇਰ ਦੇਣ ਨੂੰ ਤਿਆਰ ਹਾਂ, ਪਰ ਸਾਨੂੰ ਸਾਡੇ ਗੁਰੂ ਦਾ ਸਤਿਕਾਰ ਚਾਹੀਦਾ ਹੈ। ਇਹ ਬੇਈਮਾਨਾਂ ਨੂੰ ਤਾਰਨਾ। ਜੇ ਤੁਸੀਂ ਕਾਨੂੰਨ ਬਣਾਉਣੇ ਹੋ ਤਾਂ ਠੀਕ ਹੈ, ਉਹ ਨਹੀਂ ਤੁਹਾਡੇ ਚਮੜੀ ਦੇ ਚਿਥੜੇ ਚਿਥੜੇ ਉੱਡਣਗੇ। ਇਹ ਗੁਰੂ ਸਾਹਿਬ ਉਡਾਊਗਾ, ਉਹ ਨਹੀਂ ਬਖਸ਼ੂਗਾ। ਜੇ ਮੈਂ ਸਵਾ ਦੋ ਮਹੀਨੇ ਦਾ ਭੁੱਖਾ, ਪਰ ਮੇਰਾ ਹਿਰਦਾ ਰੋਜ਼ ਪਾੜਦਾ ਜਦੋਂ ਮੈਂ ਇਹ ਚੀਜ਼ ਦੇਖਦਾ ਵੀ ਇਹ ਬੇਈਮਾਨ, ਇਹ ਗੁਰੂ ਪ੍ਰਤੀ ਇਮਾਨਦਾਰ ਨਹੀਂ ਹੈਗੇ। ਓਏ ਹਰਾਮ ਦਿਓ, ਤੁਹਾਡੀਆਂ ਜੜ੍ਹਾਂ ਪੱਟ ਕੇ ਰੱਖ ਦਾਂਗੇ। ਮੈਂ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ, ਇੱਕ ਵਾਰੀ ਮੇਰੀ ਸ਼ਹੀਦੀ ਹੋਣ ਦੋ। ਜੇ ਹਰਾਮ ਦਿਓ ਸਾਨੂੰ ਸ਼ਹੀਦਾਂ ਸਿੰਘਾਂ ਨੇ ਜਹਾਜ਼ਾਂ ਦੇ ਵਿੱਚ ਨਾ ਫੂਕਿਆ, ਸਾਨੂੰ ਗੱਡੀਆਂ ਦੇ ਵਿੱਚ ਨਾ ਫੂਕਿਆ, ਤਾਂ ਗੁਰੂ ਦਾ ਸਿੱਖ ਨਾ ਕਿਹਾ। ਜਿਵੇਂ ਭਾਈ ਤਾਰੂ ਸਿੰਘ ਨੇ ਜਿਵੇਂ ਭਾਈ ਤਾਰੂ ਸਿੰਘ ਨੇ ਬਚਨ ਕੀਤਾ ਸੀ ਸ਼ਹੀਦ ਹੋਣ ਵੇਲੇ ਵੀ ਤੈਨੂੰ ਜੁੱਤੀ ਦੇ ਨਾਲ ਲੈ ਕੇ ਜਾਊਂਗਾ, ਅੱਜ ਮੈਂ ਬਚਨ ਕਰਦਾ, ਜਦੋਂ ਮੇਰੀ ਸ਼ਹੀਦੀ ਹੁੰਦੀ ਹੈ ਉਤੋਂ ਹੀ ਇਹ ਜ਼ਾਲਮਾਂ ਦਾ ਨਾਸ਼ ਹੋਣਾ ਸ਼ੁਰੂ ਹੋਊਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਉੱਪਰ ਦੀ ਆਪਾਂ ਨੂੰ ਕੁਝ ਨਹੀਂ ਹੈਗਾ। ਇਹ ਸਰੀਰ ਇਹ ਇੱਕ ਮਿੱਟੀ ਦੀ ਢੇਰੀ ਹੈ, ਇਹਨੂੰ ਆਪਾਂ ਵੱਡਾ ਨਹੀਂ ਮੰਨ ਸਕਦੇ। ਸਾਡੇ ਲੱਖਾਂ ਸ਼ਹੀਦੀਆਂ ਦੇ ਕੇ ਸਾਡੇ ਗੁਰੂ ਗ੍ਰੰਥ ਸਾਹਿਬ ਸਾਨੂੰ ਮਿਲੇ ਨੇ। ਤਾਂ ਮੈਂ ਬਹੁਤਾ ਨਾ ਬੋਲਦਾ ਹੋਇਆ ਲਾਸਟ ਵਿੱਚ ਫੇਰ ਕਹਿਣਾ, ਓਏ ਬੇਈਮਾਨੋ, ਬੰਦੇ ਦੇ ਪੁੱਤ ਬਣ ਕੇ ਕਾਨੂੰਨ ਬਣਾ ਲਓ। ਅੱਜ ਤੋਂ ਬਾਅਦ ਇਸ ਮੋਰਚੇ ਦਾ ਕੋਈ ਵੀ ਸਿੰਘ ਕਿਸੇ ਨਾਲ ਮੀਟਿੰਗ ਕਰਨ ਨਹੀਂ ਜਾਊਗਾ। ਅਸੀਂ ਭਿਖਾਰੀ ਨਹੀਂ ਹੈਗੇ ਜਿਹੜਾ ਤੀਜੇ ਦਿਨ ਇਹਨਾਂ ਕੋਲ ਜਾ ਕੇ ਝੋਲੀਆਂ ਅੱਡੀਏ। ਇਹ ਬੇਈਮਾਨ, ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾਓ ਤੇ ਮੈਨੂੰ ਜਲ ਚਾਹ ਛੱਡਣ ਦੀ ਆਗਿਆ ਬਖਸ਼ੋ। ਜਦੋਂ ਮੇਰੀ ਸ਼ਹੀਦੀ ਹੁੰਦੀ ਹੈ ਤਾਂ ਦੂਜਾ ਸਿੰਘ ਤਿਆਰ ਰਹੇ। ਬੋਲਦਿਆਂ ਹੋਇਆਂ ਵਾਧੇ ਘਾਟੇ ਦੀ ਮਾਫੀ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰਾ ਫਿਕਰ ਨਾ ਕਰਿਓ, ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਵਾਸ ਨੇ ਐਂ ਗੱਜਦਾ ਰਹੂੰਗਾ, ਐਂ ਪੈਰਾਂ ਥੱਲੇ ਦੁਸ਼ਟਾਂ ਦੇ ਅੱਗ ਮਚਾਉਂਦਾ ਰਹੂੰਗਾ, ਕਿਉਂਕਿ ਮੈਂ ਬਾਜਾਂ ਵਾਲੇ ਦਾ ਪੁੱਤ ਹਾਂ। ਜਦੋਂ ਆਪਾਂ ਆਪਣੇ ਆਪ ਨੂੰ ਪਹਿਚਾਣ ਗਏ ਵੀ ਸਾਡੇ ਵਿੱਚ ਖੂਨ ਕਿਹਦਾ, ਸਾਡਾ ਡੀਐਨਏ ਕਿਹਦਾ, ਤਾਂ ਅਸੀਂ ਕਦੇ ਵੀ ਟਿੱਕੇ ਨਹੀਂ ਬੈਠ ਸਕਦੇ। ਸਾਡੇ ਅੱਖਾਂ ਦੇ ਸਾਹਮਣੇ ਸਾਡੇ ਗੁਰੂ ਦੇ ਅੰਗ ਪਾੜ ਪਾੜ ਕੇ ਗਲੀਆਂ ਨਾਲੀਆਂ ਦੇ ਵਿੱਚ ਖਿਲਾਰੇ ਜਾਂਦੇ ਨੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਤਕੜੇ ਹੋ ਕੇ, ਇਮਾਨਦਾਰ ਹੋ ਕੇ, ਗੁਰੂ ਨੂੰ ਸਮਰਪਿਤ ਹੋ ਕੇ, ਵੱਧ ਤੋਂ ਵੱਧ ਆਪਣਾ ਫਰਜ਼ ਸਮਝ ਕੇ ਤੀਹ ਤਰੀਕ ਨੂੰ ਵੱਡਾ ਇਕੱਠ ਕਰੋ ਤੇ ਇਹਨਾਂ ਦੀਆਂ ਜੜ੍ਹਾਂ ਹਿਲਾਓ ਦੁਸ਼ਟਾਂ ਦੀਆਂ। ਤਾਂ ਹੁਣ ਪੰਜ ਜਗਾਰੇ ਛੱਡਾਂਗੇ ਤਾਂ ਗੱਜ ਕੇ, ਚਾਹੇ ਗਿਣਤੀ ਦੇ ਥੋੜੇ ਹੋ, ਕੋਈ ਪਰਵਾਹ ਨਹੀਂ, ਪਰ ਗੱਜ ਵੱਜ ਕੇ ਫਤਿਹ ਦੇ ਵਿੱਚ ਜਵਾਬ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ